ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਪੂਰੇ ਪੰਜਾਬ ਦੇ ਵਿੱਚ Zila Parishad ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਨੇ ਉਹ ਹੋਣ ਜਾ ਰਹੀਆਂ ਨੇ। ਅੱਜ ਨਾਮਜ਼ਦਗੀ ਦਾ ਜਿਹੜਾ ਲਾਸਟ ਦਿਨ ਸੀ ਤਾਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੰਗਾਮਾ ਉਹ ਦੇਖਣ ਨੂੰ ਮਿਲਿਆ। ਤਾਂ ਆਖਰਕਾਰ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਨੇ ਉਸ ਜਗ੍ਹਾ ਤੇ ਆਪਣੇ ਸਮਰਥਕਾਂ ਦੇ ਨਾਲ ਪਹੁੰਚੇ, ਕਈ ਥਾਵਾਂ ਤੇ ਜਿਹੜੀ ਝੜਪ ਆ ਉਹ ਦੇਖਣ ਨੂੰ ਮਿਲੀ। ਤਾਂ ਆਖਰਕਾਰ ਉਸ ਤੋਂ ਬਾਅਦ ਜਿਹੜੀ ਇੱਕ ਆਡੀਓ ਜਿਹੜੀ ਆ ਉਹ ਲਗਾਤਾਰ ਸੋਸ਼ਲ ਮੀਡੀਆ ਤੇ ਜਿਹੜੀ ਵਾਇਰਲ ਹੋ ਰਹੀ ਹੈ, ਜਿਹੜੀ ਕਿ ਇੱਕ ਪੁਲਿਸ ਅਧਿਕਾਰੀ ਜੋ ਪਟਿਆਲਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਐਸਐਸਪੀ ਸਾਹਿਬਾਨ ਨੇ ਉਹਦੀ ਦੱਸੀ ਜਾ ਰਹੀ ਹੈ, ਪਰ ਅਜੇ ਤੱਕ ਉਸ ਆਡੀਓ ਦੀ ਜਿਹੜੀ ਪੁਸ਼ਟੀ ਆ ਉਹ ਨਹੀਂ ਹੋ ਸਕੀ। ਤਾਂ ਉਸ ਆਡੀਓ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਕੋਰਟ ਵੱਲ ਰੁਖ ਕੀਤਾ, ਤਾਂ ਆਖਰਕਾਰ ਕੋਰਟ ਨੇ ਜਿਹੜਾ ਅੱਜ ਕੀ ਫੈਸਲਾ ਸੁਣਾਇਆ, ਇਹ ਸਾਰੀ ਅਸੀਂ ਤੁਹਾਨੂੰ ਜਾਣਕਾਰੀ ਜਿਹੜੀ ਹੈ Bolda Punjab ਦੇ ਵਿੱਚ ਸੰਖੇਪ ਸਾਂਝੀ ਕਰਾਂਗੇ। ਮੇਰੇ ਨਾਲ ਹਰ ਵਾਰ ਦੀ ਤਰ੍ਹਾਂ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਪਹਿਲਾਂ ਪੰਚਾਇਤ ਦੀਆਂ ਚੋਣਾਂ ਹੋਈਆਂ, ਨਗਰ ਨਿਗਮ ਦੀਆਂ ਚੋਣਾਂ ਹੋਈਆਂ, ਤਾਂ ਉਹਦੇ ਵਿੱਚ ਵੀ ਬੜਾ ਹੰਗਾਮਾ ਜਿਹੜਾ ਦੇਖਣ ਨੂੰ ਮਿਲਿਆ। ਉਸ ਤੋਂ ਬਾਅਦ ਕੋਰਟ ਵੱਲ ਜਿਹੜਾ ਵੀ ਰੁਖ ਵੀ ਕੀਤਾ ਗਿਆ ਵੱਖ-ਵੱਖ ਪਾਰਟੀਆਂ ਵੱਲੋਂ। ਹਾਲਾਤ ਉਸ ਸਮੇਂ ਬੜੇ ਜਿਹੜੇ ਖਰਾਬ ਨਜ਼ਰ ਆ ਰਹੇ ਸੀ, ਕੁੱਟਮਾਰ ਵੀ ਹੋਈ, ਉਸ ਤੋਂ ਬਾਅਦ ਫਾਈਲਾਂ ਵੀ ਫਾੜੀਆਂ ਗਈਆਂ, ਲੜਾਈ ਝਗੜੇ ਬਹੁਤ ਹੋਏ, ਕਈ ਜਗ੍ਹਾ ਤੇ ਗੋਲੀਆਂ ਵੀ ਚੱਲੀਆਂ। ਅੱਜ ਫਿਰ ਉਹ ਪੰਜਾਬ ਦੇ ਵਿੱਚ ਚੋਣ ਛੋਟੀ ਹੈ, ਲੜਾਈ ਵੱਡੀ ਹੈ। ਤਾਂ ਆਖਰਕਾਰ ਕਿਹੜੀਆਂ-ਕਿਹੜੀਆਂ ਜਗ੍ਹਾ ਤੇ ਜਿਹੜੀਆਂ ਚੋਣਾਂ ਦੇ ਵਿੱਚ ਝੜਪ ਦੇਖਣ ਨੂੰ ਮਿਲੀ ਤੇ ਉਸ ਤੋਂ ਬਾਅਦ ਇੱਕ ਆਡੀਓ ਜਿਹੜੀ ਵਾਇਰਲ ਹੋ ਰਹੀ ਹੈ, ਉਹ ਆਡੀਓ ਹੈ ਕੀ ਹੈ, ਕਿੱਥੋਂ ਆਈ ਹੈ ਆਡੀਓ, ਉਹਦੇ ਪਿੱਛੇ ਕੋਰਟ ਨੇ ਕੀ ਸੁਣਵਾਈ ਕੀਤੀ ਅੱਜ?
ਦੇਖੋ, ਸਭ ਤੋਂ ਪਹਿਲਾਂ ਜਿਹੜੀਆਂ ਬਲਾਕ ਸੰਮਤੀ Zila Parishad ਚੋਣਾਂ ਹੋ ਰਹੀਆਂ ਪੰਜਾਬ ਦੇ ਵਿੱਚ, 14 ਦਸੰਬਰ ਨੂੰ ਚੋਣਾਂ ਹੋ ਰਹੀਆਂ ਤੇ ਉਹਦੇ 17 ਦਸੰਬਰ ਨੂੰ ਉਹਦੇ ਨਤੀਜੇ ਆਉਣੇ ਆ। ਅੱਜ ਨਾਮਜ਼ਦਗੀ ਦਾ ਆਖਰੀ ਦਿਨ ਸੀ, ਕੱਲ੍ਹ ਦੀ ਪੜਤਾਲ ਹੋਣੀ ਆ, ਉਸ ਤੋਂ ਬਾਅਦ ਇਹਦੀ ਵਾਪਸੀ ਆ।
ਬਿਲਕੁਲ।
ਇਹਨਾਂ ਸਿਆਸੀ ਜਿਹੜੀਆਂ ਚੋਣਾਂ, ਆਪਾਂ ਇਹਨੂੰ ਸਿਆਸੀ ਚੋਣਾਂ ਹੀ ਨੇ, ਤੇ ਪਹਿਲਾਂ ਵੀ ਚੋਣਾਂ ਅਕਸਰ ਹੁੰਦੀਆਂ ਆਈਆਂ ਤੇ ਚੋਣਾਂ ਅੱਗੇ ਹੁੰਦੀਆਂ ਰਹਿਣੀਆਂ ਨੇ, ਪਰ ਹਰ ਚੋਣ ਇੱਕੋ ਜਿਹੀ ਨਹੀਂ ਹੁੰਦੀ। ਜਿਹੜੀ ਚੋਣ ਹੁਣ ਹੋ ਰਹੀ ਹੈ, ਬੇਸ਼ੱਕ ਆਪਾਂ ਇਹ ਗੱਲ ਕਹਿ ਰਹੇ ਸੀ, ਬਹੁਤ ਲੋਕ ਮਾਹਿਰ ਇਹ ਗੱਲ ਦੱਸ ਰਹੇ ਸੀ ਕਿ ਜਿਹੜੀ ਤਰਨ ਤਾਰਨ ਦੀ ਜਿਮਨੀ ਚੋਣ ਹੋਈ ਆ ਤੇ ਉਹ 27 ਦਾ ਭਵਿੱਖ ਤੈਅ ਕਰੇਗੀ, ਤੇ ਮੈਨੂੰ ਲੱਗਦਾ ਕਿ ਉਹਦੇ ਨਾਲੋਂ ਤਾਂ ਜਿਹੜੀਆਂ ਹੁਣ ਚੋਣਾਂ ਹੋ ਰਹੀਆਂ ਭਵਿੱਖ ਵੀ ਤੈਅ ਨਹੀਂ ਕਰ ਸਕਦੀਆਂ।
ਉਹ ਬਿਲਕੁਲ ਠੀਕ ਹੈ,
ਠੀਕ ਹੈ। ਹਾਂ, ਇਹ ਗੱਲ ਜ਼ਰੂਰ ਆ ਕਿ ਸਿਆਸੀ ਪਾਰਟੀਆਂ ਦਾ, ਸਿਆਸੀ ਲੀਡਰਾਂ ਦਾ ਜਿਹੜਾ ਆਪਣਾ ਭਵਿੱਖ ਹੈ ਉਹ ਦਾਅ ਤੇ ਹੈ, ਪਰ ਸਿਆਸੀ ਪਾਰਟੀਆਂ ਦਾ ਨਹੀਂ।
ਉਹ ਦੱਸਦੇ ਹੋਏ ਆ।
ਹੁਣ ਜਿਹੜਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ, ਇਹ ਕੋਈ ਅੱਜ ਪਹਿਲੀ ਵਾਰ ਨਹੀਂ। ਜਿਹਦੀ ਸਰਕਾਰ ਹੁੰਦੀ ਹੈ, ਜਿਵੇਂ ਇੱਕ ਪੰਜਾਬੀ ਦੀ ਕਹਾਵਤ ਆ ਕਿ ਜਿਸਕੀ ਲਾਠੀ ਉਸਕੀ ਭੈਂਸ, ਠੀਕ ਹੈ।
ਠੀਕ ਹੈ,
ਤੇ ਉਸ ਦੇ ਤਹਿਤ ਜਦੋਂ ਵੀ ਕੋਈ ਸਰਕਾਰ ਆਈ, ਚਾਹੇ ਅਕਾਲੀ ਆਏ, ਚਾਹੇ ਕਾਂਗਰਸ ਆਈ, ਕੋਈ ਵੀ ਆਈ, ਹਰ ਸਰਕਾਰ ਦੇ ਵਿੱਚ ਅਜਿਹਾ ਡੰਡਾ ਤੰਤਰ ਚੱਲਦਾ ਆਉਂਦਾ।
ਚੱਲਦਾ ਹੀ ਹੈ, ਬਿਲਕੁਲ ਠੀਕ ਹੈ।
ਹੁਣ ਜਿਹੜੇ ਇੱਕ ਆਮ ਪਿੰਡ ਪੱਧਰ ਦੇ ਲੀਡਰ ਨੇ, ਜੇ ਆਪਾਂ ਛੋਟੇ ਤੋਂ ਲਾ ਲਈਏ, ਜਦੋਂ ਉਹਨੇ ਇੱਕ ਸਰਕਾਰ ਨੂੰ ਬਣਾਉਣ ਦੇ ਵਿੱਚ ਪੂਰੀ ਵਾਹ ਲਾਈ ਤੇ ਉਹਦਾ ਟਾਰਗੇਟ ਕੀ ਹੁੰਦਾ? ਦੇਖੋ, ਜਿਹੜਾ ਇੱਕ ਛੋਟਾ ਲੀਡਰ, ਉਹਦਾ ਟਾਰਗੇਟ ਇੰਨਾ ਕੀ ਹੁੰਦਾ ਵੀ ਜਾਂ ਮੈਨੂੰ ਪੰਚ ਬਣਾ ਦਿਓ ਤੇ ਜਾਂ ਮੈਨੂੰ ਸਰਪੰਚ ਬਣਾ ਦਿਓ।
ਠੀਕ ਹੈ।
ਤੇ ਜੇ ਉਹਨੂੰ ਕੋਈ ਜਾਣੇ ਨਾ ਜਾਣੇ, ਪਿੰਡ 'ਚ ਉਹਨੂੰ ਵੋਟ ਪਾਵੇ ਕੋਈ ਨਾ ਪਾਵੇ, ਉਹਨੇ ਕੋਈ ਕੰਮ ਕੀਤੇ ਚਾਹੇ ਨਹੀਂ ਕੀਤੇ, ਤੇ ਜੇ ਸਰਕਾਰ ਦੇ ਲਈ ਉਹਨੇ ਇੰਨਾ ਜ਼ੋਰ ਲਾਇਆ ਤੇ ਜੇ ਉਹਨੂੰ ਐਮਐਲਏ, ਐਮਪੀ ਜਾਂ ਜਿਹੜਾ ਸੰਬੰਧਿਤ ਏਰੀਏ ਦਾ ਸਰਕਾਰ ਪੱਖੀ ਸੱਤਾ ਧਿਰ ਦਾ ਆਗੂ ਹੈ, ਤੇ ਜੇ ਉਹਨੂੰ ਸਰਪੰਚ ਹੀ ਨਾ ਬਣਾ ਸਕਿਆ, ਠੀਕ ਹੈ, ਤੇ ਫਿਰ ਉਹ ਅਗਲੀ ਵਾਰ ਤੋਂ ਚੱਲੇਗਾ ਕਿਉਂ?
ਆਇਆ ਤਾਂ ਠੀਕ ਹੈ।
ਠੀਕ ਹੈ। ਫਿਰ ਬਹੁਤ ਲੋਕਾਂ ਦੀ ਜਿਹੜਾ ਉਸ ਤੋਂ ਥੋੜ੍ਹਾ ਜਿਹਾ ਉੱਪਰ ਚਲੇ ਜਾਏਗਾ, ਉਹ ਕਹਿੰਦਾ ਮੈਂ ਬਲਾਕ ਸੰਮਤੀ ਮੈਂਬਰ, ਜਾਂ ਜਿਹੜੇ ਹੁੰਦੇ ਉਹ ਕਹਿੰਦਾ ਮੈਂ ਬਲਾਕ ਸੰਮਤੀ ਦਾ ਚੇਅਰਮੈਨ ਬਣ ਜਾਣਾ। ਚੇਅਰਮੈਨ ਤਾਂ ਬਣੂਗਾ ਜੇ ਮੈਂਬਰ ਬਣੂਗਾ। ਫਿਰ Zila Parishad ਆ ਗਈ, ਤੇ Zila Parishad ਦਾ ਚੇਅਰਮੈਨ ਵੀ ਤਾਂ ਬਣੇਗਾ ਤੇ ਜੇ ਕਿਤੇ ਉਹ ਮੈਂਬਰ ਬਣੇਗਾ ਪਹਿਲਾਂ।
ਮੈਂਬਰ ਬਣੂਗਾ,
ਤਾਂ ਇਸ ਕਰਕੇ ਹੇਠਲੇ ਪੱਧਰ ਤੋਂ ਤੱਕ ਵਾਰ ਚੱਲਣਾ ਪਊਗਾ। ਹੁਣ ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਨੇ, ਉਹ ਕਹਿੰਦੇ ਮੈਨੂੰ ਵੋਟਾਂ ਵੋਟਾਂ ਪਤਾ ਨਹੀਂ ਪੈਣਗੀਆਂ ਕਿ ਨਹੀਂ ਪਾਉਣੀ, ਕਿਸੇ ਨੇ ਪਾਉਣੀ ਆ ਕਿ ਨਹੀਂ, ਖਰਚਾ ਆਪਾਂ ਨੇ ਕਾਹਨੂੰ ਕਰਨਾ।
ਨਹੀਂ ਪੈਣੀ,
ਉਹ ਕਹਿੰਦਾ ਇੱਕ ਵਾਰ ਧੱਕਾ ਜੇ ਕਰਕੇ ਦੇਖ ਲਈਏ, ਠੀਕ ਹੈ, ਕੀਤਾ ਚੱਲ ਹੀ ਜਾਵੇ, ਔਰ ਬਹੁਤ ਲੋਕਾਂ ਦਾ ਚੱਲ ਵੀ ਜਾਂਦਾ ਹੈ।
ਧੱਕਾ ਦੇਖ ਲਈਏ ਵੀ ਸ਼ਾਇਦ ਕੰਮ ਬਣ ਜੇ।
ਹੁਣ ਲੋਕਾਂ ਨੂੰ ਇਹ ਵੀ ਹੁੰਦਾ ਵੀ ਕੋਈ ਗੱਲ ਨਹੀਂ, ਅਦਾਲਤ ਚਲੇ ਜਾਓ। ਉਹ ਕਹਿੰਦਾ ਅਦਾਲਤਾਂ 'ਚ ਕਿੰਨੀ ਕੁ ਦੇਰ ਸੁਣਵਾਈ ਹੋਊਗੀ, 5 ਦਿਨ, 7 ਦਿਨ, 10 ਦਿਨ, 20 ਦਿਨ, ਕਹਿੰਦਾ ਉਸ ਤੋਂ ਬਾਅਦ ਅਦਾਲਤ ਨੇ ਫੈਸਲਾ ਕਰ ਹੀ ਦੇਣਾ ਹੌਲੀ ਹੌਲੀ। ਪਰ ਆਪਾਂ ਦੇਖਿਆ ਵੀ ਹੈ ਪਿਛਲੇ ਜਦੋਂ ਨਗਰ ਨਿਗਮ ਹੋਇਆ, ਉਸ ਤੋਂ ਬਾਅਦ ਸਰਪੰਚਾਂ ਦੀਆਂ ਹੋਈਆਂ, ਤੇ ਅਜੇ ਵੀ ਮੇਰੇ ਖਿਆਲ ਨਗਰ ਨਿਗਮਾਂ ਦੇ ਕਈ ਕੇਸ ਤਾਂ ਸੁਪਰੀਮ ਕੋਰਟ ਤੱਕ ਚੱਲ ਰਹੇ ਆ, ਠੀਕ ਹੈ।
ਹਾਂ, ਹੋਇਆ ਹੀ ਹੈ ਬਿਲਕੁਲ। ਨਹੀਂ, ਹਾਂ, ਭੈਣ
ਤੇ ਹੁਣ ਸਾਲ ਡੇਢ ਸਾਲ ਹੋ ਗਿਆ ਲਗਭਗ ਚੋਣਾਂ ਹੋਈਆਂ ਨੂੰ, ਤੇ ਉਹ ਕੇਸ ਜਿਹੜਾ ਸੁਪਰੀਮ ਕੋਰਟ ਤੱਕ ਚੱਲ ਰਿਹਾ, ਸਰਕਾਰ ਦਾ ਵੀ ਸਾਲ ਰਹਿ ਗਿਆ, ਤੇ ਇੰਨੇ ਨੂੰ ਸਰਕਾਰ ਹੋ ਗਈ।
ਇਹਨਾਂ ਨੂੰ ਸਰਕਾਰ ਖਤਮ ਹੋ ਜਾਂਦੀ ਹੈ।
ਉਸ ਤੋਂ ਬਾਅਦ ਜੇ ਕੋਰਟ ਫੈਸਲਾ ਵਿਰੋਧ ਸੁਣਵਾ ਵੀ ਦਿੰਦੀ ਆ, ਉਹ ਕਹਿੰਦਾ ਚੱਲ ਸਰਕਾਰ ਤੱਕ ਜਿੰਨਾ ਮਜ਼ੇ ਲੈ ਲਈ ਉਨੀ ਬਹੁਤ ਹੈ।
ਠੀਕ ਹੈ।
ਤਾਂ ਇਸ ਕਰਕੇ ਚੀਜ਼ਾਂ ਜਿਹੜੀਆਂ ਅਕਸਰ ਚੱਲਦੀਆਂ ਰਹਿੰਦੀਆਂ ਨੇ। ਮੈਂ ਇੱਥੋਂ ਤੱਕ ਵੀ ਆਪਾਂ ਨੇ ਕਈ ਚੋਣਾਂ ਦੇਖੀਆਂ ਨੇ ਕਿ ਜਦੋਂ ਚੋਣਾਂ ਵਾਲੇ ਦਿਨ, ਅਜੇ ਤਾਂ ਅੱਜ ਨਾਮਜ਼ਦਗੀ ਭਰਨੀ ਹੈ, ਠੀਕ ਹੈ, ਕਿਉਂਕਿ ਧੱਕਾ ਚੋਣ ਵਾਲੇ ਦਿਨ ਵੀ ਹੁੰਦਾ, ਤਾਂ ਫਿਰ ਕਈ ਲੀਡਰ ਇਹ ਸੋਚ ਲੈਂਦੇ ਨੇ ਵੀ ਆਪਾਂ ਚੋਣ ਵਾਲੇ ਦਿਨ ਵੀ ਤਾਂ ਧੱਕਾ ਕਰਨਾ ਹੈ, ਤੇ ਆਪਾਂ ਉਸ ਤੋਂ ਪਹਿਲਾਂ ਕਿਉਂ ਨਾ ਆਪਾਂ ਲੋਕਾਂ ਦੇ ਕਾਗਜ਼ ਜਿਹੜੇ ਉਹੀ ਨਾ ਭਰਨ ਦਈਏ।
ਬਿਲਕੁਲ। ਹਾਂ।
ਹੁਣ ਕਿਹੜੀ ਧਿਰ ਨੇ ਕਿਹਦੇ ਕਾਗਜ਼ ਫਾੜੇ? ਹੁਣ ਪੰਜਾਬ ਦੇ ਵਿੱਚ ਆਪਾਂ ਅੱਜ ਬਹੁਤ ਸਾਰੇ ਇਲਾਕੇ ਦੇਖਿਆ, ਉਹਦੇ 'ਚ ਡੇਰਾ ਬਾਬਾ ਨਾਨਕ, ਸੰਗਰੂਰ ਦਾ ਏਰੀਆ ਦੇਖਿਆ, ਪਟਿਆਲੇ ਦੇ ਸਨੌਰ, ਘਨੌਰ ਜਾਂ ਹੋਰ ਕਈ ਇਲਾਕੇ ਆਪਾਂ ਦੇਖੇ ਨੇ ਜਿੱਥੇ ਉਹਨਾਂ ਦੀ ਆਡੀਓ ਵਾਇਰਲ ਹੋ ਰਹੀਆਂ ਨੇ, ਵੀਡੀਓ ਵਾਇਰਲ ਹੋ ਰਹੀਆਂ ਨੇ ਬਹੁਤ ਲੋਕਾਂ ਦੀਆਂ। ਇੱਕ ਘਨੌਰ ਦੇ ਏਰੀਏ ਦੇ ਵਿੱਚ ਦੇਖਿਆ ਆਪਾਂ ਕਿ ਇੱਕ ਮਹਿਲਾ ਜਿਹੜੀ ਹੈਗੀ ਹੈ, ਸ਼ਾਇਦ ਉਹ ਕਾਂਗਰਸ ਦੀ ਦੱਸੀ ਜਾ ਰਹੀ ਸੀ, ਤੇ ਉਹ ਕਾਗਜ਼ ਭਰਨ ਜਾ ਰਹੀ ਸੀ ਤੇ ਬਾਹਰੋਂ ਕੋਈ ਉਹਦਾ ਕਾਗਜ਼ ਖੋਹ ਕੇ ਭੱਜ ਗਿਆ।
ਹਾਂ ਬਿਲਕੁਲ ਜਿਹਨੂੰ
ਹੁਣ ਕਿਹਦੇ ਸੀ, ਕੌਣ ਸੀ ਉਹ, ਕਿਸੇ ਨੂੰ ਤਾਂ ਪਤਾ ਨਹੀਂ।
ਬਿਲਕੁਲ।
ਉਹ ਤੇ ਕੋਈ ਠੱਪਾ ਥੋੜਾ ਲੱਗਿਆ ਵੀ ਸੱਤਾ ਧਿਰ ਦਾ ਇਹ, ਠੀਕ ਹੈ। ਹੋ ਸਕਦਾ ਤੇ ਉਹ ਕੋਈ ਦੂਜੀ ਧਿਰ ਦਾ ਵੀ ਹੋਵੇ, ਹੋ ਸਕਦਾ ਕੋਈ ਆਜ਼ਾਦ ਵੀ ਹੋਵੇ ਜਿਹੜਾ ਕਾਗਜ਼ ਖੋਹ ਕੇ ਭੱਜਿਆ।
ਉਸ ਦਾ ਬਿਲਕੁਲ।
ਤਾਂ ਇਸ ਕਰਕੇ ਜਿਹੜੀਆਂ ਚੀਜ਼ਾਂ ਜਿਹੜੀਆਂ ਹੋ ਰਹੀਆਂ, ਆਪਾਂ ਇੱਕ ਵਾਰ ਉਹ ਜਿਹੜੀ ਝਲਕ ਜ਼ਰੂਰ ਦਿਖਾਉਂਦੇ ਹਾਂ ਆਪਾਂ ਦਰਸ਼ਕਾਂ ਨੂੰ ਕਿ ਜਦੋਂ ਉਹ ਕਾਗਜ਼ ਖੋਹ ਕੇ ਭੱਜਿਆ ਤੇ ਉਸ ਤੋਂ ਬਾਅਦ ਮਹਿਲਾ ਨੇ ਵੀ ਜਿਹੜੀ ਗੱਲਬਾਤ ਕੀਤੀ, ਆਪਾਂ ਇੱਕ ਵਾਰ ਉਹ ਜ਼ਰੂਰ ਸੁਣਾਉਂਦੇ ਹਾਂ।
ਸੋ ਇਹ ਤਸਵੀਰਾਂ, ਇਹ ਤੁਸੀਂ ਦੇਖ ਸਕਦੇ ਹੋ ਫੋਟੋ ਜਿਹੜੀਆਂ ਨੇ, ਇਹ ਲੇਡੀਜ਼ ਨੇ ਜਿਨ੍ਹਾਂ ਦਾ ਜਿਹੜਾ ਹੈਗਾ ਕਾਗਜ਼ ਫਾੜੇ ਗਏ ਨੇ। ਇਹ ਜਿਹੜੇ ਵਿਅਕਤੀ ਨੇ ਉਹਨਾਂ ਦੇ ਭਾਈ, ਕਾਗਜ਼ ਕਿਉਂ ਲੈ ਕੇ ਭੱਜ ਰਹੇ? ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਵੀਰੇ? ਕੀ ਨਾਮ ਹੈ ਜੀ ਆਪਣਾ? ਫਿਰ ਆਣਗੇ ਨਹੀਂ, ਹਟ ਜਾਓ। ਕਾਗਜ਼ ਕਿਉਂ ਲੈ ਕੇ ਭੱਜ? ਭਰਾ ਹੈ ਤੁਹਾਡਾ? ਕਾਗਜ਼।
ਸੋ ਬਿਲਕੁਲ ਆਪਾਂ ਜਿਹੜਾ ਹੈਗਾ ਉਹ ਦੇਖਿਆ ਕਿ ਉਹ ਕਿਵੇਂ ਖੋ ਕੇ ਭੱਜ ਰਿਹਾ, ਮਹਿਲਾ ਕਹਿ ਰਹੀ ਹੈ ਕਿ ਮੇਰੇ, ਤੇ ਇਹ ਚੀਜ਼ਾਂ ਪਹਿਲਾਂ ਵੀ ਹੋਈਆਂ।
ਮਹਿਲਾ
ਠੀਕ ਹੈ, ਤਾਂ ਮੈਂ ਜਿਵੇਂ ਉਹ ਪਹਿਲਾਂ ਗੱਲ ਕੀਤੀ ਹੈ ਕਿ ਹਰ ਇੱਕ ਨੂੰ ਹੁੰਦਾ ਵੀ ਆਪਾਂ ਅੱਜ ਧੱਕਾ ਕਿੰਨਾ ਕਰ ਲਈਏ, ਵੀ ਜੇ ਆਪਾਂ ਕਿਸੇ ਦੇ ਕਾਗਜ਼ ਹੀ ਨਾ ਭਰਨ ਦੇਈਏ ਜਾਂ ਇੱਕ ਦੋ ਜੇ ਕੋਈ ਭਰ ਵੀ ਗਿਆ ਤਾਂ ਬਾਅਦ ਦੇ ਵਿੱਚ ਹੋ ਸਕਦਾ 2 ਦਿਨ ਪਏ ਨੇ, ਵਾਪਸੀ ਕਰਾ ਲਾਂਗੇ। ਤਾਂ ਇਸ ਕਰਕੇ ਇਲੈਕਸ਼ਨ ਵਾਲੇ ਦਿਨ ਧੱਕਾ ਜਿਹੜਾ ਨਹੀਂ ਕਰਨਾ ਪੈਣਾ। ਇਹ ਚੀਜ਼ਾਂ
ਇੱਕ ਕਿਰਪਾਲ ਜੀ, ਹੋਰ ਵੀ ਜਿਵੇਂ ਤੁਸੀਂ ਗੱਲ ਕੀਤੀ ਹੈ, ਇਸ ਤਰ੍ਹਾਂ ਜਿਹੜੀ ਹੈ ਕੁੱਟਮਾਰ ਹੋ ਰਹੀ ਹੈ, ਕਾਗਜ਼ ਫਾੜੇ ਜਾ ਰਹੇ, ਲੋਕਤੰਤਰ ਦਾ ਜਿਹੜਾ ਘਾਣ ਆ ਉਹ ਕੀਤਾ ਜਾ ਰਿਹਾ, ਤੁਹਾਨੂੰ ਲੱਗਦਾ ਨਹੀਂ ਕਿ ਲੋਕਾਂ ਦੇ ਵਿੱਚ ਜਿਹੜਾ ਚੋਣਾਂ ਨੂੰ ਲੈ ਕੇ ਵਿਸ਼ਵਾਸ ਆ ਉੱਡਦਾ ਨਜ਼ਰ ਆ ਰਿਹਾ? ਕਿਉਂਕਿ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ, ਆਪਾਂ ਵੀ ਸਾਰਿਆਂ ਨੇ ਦੇਖਿਆ ਹੀ ਹੈ, ਪੰਚਾਇਤੀ ਚੋਣਾਂ ਦੇ ਵਿੱਚ ਵੀ ਇਹ ਹਾਲ ਹੋਇਆ, ਨਗਰ ਕੌਂਸਲ ਦੀਆਂ ਚੋਣਾਂ ਹੋਈਆਂ, ਨਗਰ ਨਿਗਮ ਦੀਆਂ ਚੋਣਾਂ ਹੋਈਆਂ, ਉੱਥੇ ਵੀ ਇਹ ਹਾਲ ਹੋਇਆ ਕਿ ਆਮ ਲੋਕਾਂ ਜਿਹੜਾ ਮੈਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਹੁਣ ਚੋਣਾਂ ਨੂੰ ਲੈ ਕੇ ਜਿਹੜਾ ਸਿਆਣੇ ਲੋਕ ਨੇ, ਜਿਹੜੇ ਇਸ ਧਿਰ ਦੇ ਨਾਲ ਨਹੀਂ ਸੰਬੰਧ ਰੱਖਦੇ, ਕਿਸੇ ਪਾਰਟੀ ਦੇ ਨਾਲ ਨਹੀਂ ਸੰਬੰਧ ਰੱਖਦੇ, ਸਿਰਫ ਉਹ ਵੋਟ ਪਾਉਣ ਲਈ ਜਾਂਦੇ ਨੇ, ਉਹ ਕਿਤੇ ਨਾ ਕਿਤੇ ਉਹਨਾਂ ਦਾ ਵੀ ਤਾਂ ਮੋਹ ਕਿਤੇ ਨਾ ਕਿਤੇ ਇਸ ਨੂੰ ਚੀਜ਼ਾਂ ਨੂੰ ਦੇਖ ਕੇ ਭੰਗ ਹੋ ਰਿਹਾ।
ਦੇਖੋ, ਗੱਲ ਇਹ ਹੈ ਵੀ ਉਹ ਚੀਜ਼ਾਂ ਤਾਂ ਅਕਸਰ ਆਪਾਂ ਦੇਖਦੇ ਹਾਂ ਕਿ ਬਹੁਤ ਲੋਕ ਹੁਣ ਜਿਵੇਂ ਤੁਸੀਂ ਕਿਹਾ ਕਿ ਵੋਟ ਪਾਉਣ ਜਾਂਦੇ ਨੇ ਪਰ ਉਹ ਪਾਰਟੀਆਂ ਲੈਣਾ ਦੇਣਾ ਨਹੀਂ।
ਹਾਂ
ਬਹੁਤ ਲੋਕ ਇਹੋ ਜਿਹੇ ਨੇ ਕਿ ਜਿਨ੍ਹਾਂ ਦਾ ਹੁਣ ਵੋਟਾਂ ਪਾਉਣ ਵੀ ਨਹੀਂ ਜਾਂਦੇ, ਪਰ ਕਈ ਵਾਰ ਅਜਿਹੇ ਲੋਕ ਵੀ ਹੁੰਦੇ ਨੇ ਕਿ ਜਿਹੜੇ ਜਦੋਂ ਵੋਟ ਉਹ ਕਹਿੰਦੇ ਨੇ ਵੀ ਦੇਖਦੇ ਹਾਂ ਆਪਾਂ ਮੈਦਾਨ 'ਚ ਕਿਹੜੇ ਕਿਹੜੇ ਉਮੀਦਵਾਰ ਆ, ਤੇ ਜਦੋਂ ਉਹ ਫਿਰ ਮਸ਼ੀਨ ਤੇ ਜਾਂਦੇ ਆ ਤਾਂ ਫਿਰ ਉੱਥੇ ਉਹ ਦੇਖਦੇ ਨੇ ਯਾਰ ਵੀ ਆਪਾਂ ਵੋਟ ਕਿਹਨੂੰ ਪਾਈਏ।
ਹੂੰ ਉਹ ਤਾਂ
ਉਹਦਾ ਮਕਸਦ ਕਿਸੇ Akali Dal, ਕਿਸੇ ਕਾਂਗਰਸ, ਕਿਸੇ ਆਮ ਆਦਮੀ ਪਾਰਟੀ, ਕੋਈ ਬੀਜੇਪੀ ਜਾਂ ਕੋਈ ਵੀ ਧਿਰ ਨਹੀਂ ਹੁੰਦੀ।
ਹਾਂ
ਉਹਦਾ ਮਕਸਦ ਸਿਰਫ ਇੰਨਾ ਹੀ ਹੁੰਦਾ ਵੀ ਜੇ ਆ ਮੇਰੇ ਚਾਰ ਬੰਦੇ ਸਾਹਮਣੇ ਹੈਗੇ ਆ ਮਸ਼ੀਨ ਦੇ ਉੱਪਰ, ਤਾਂ ਉਹ ਕਹਿੰਦਾ ਮੇਰੇ ਕੰਮ ਆਉਣ ਵਾਲਾ ਕੌਣ ਹੈ, ਜਿੱਤੇ ਚਾਹੇ ਹਾਰੇ।
ਕੰਮ ਆਉਣਾ, ਠੀਕ ਹੈ,
ਠੀਕ ਹੈ, ਉਹ ਕਹਿੰਦਾ ਮੈਂ ਘੱਟੋ ਘੱਟ ਕੱਲ੍ਹ ਨੂੰ 100 ਖਾਣ ਜੋਗਾ ਹੋ ਜਾਵਾਂਗਾ ਜਾ ਕੇ ਵੀ ਮੈਂ ਵੋਟ ਤੈਨੂੰ ਪਾਈ ਸੀ, ਜਿੱਤਿਆ ਹਾਰਿਆ ਉਹ ਵੱਖਰੀ ਗੱਲ ਹੈ, ਹਨਾ।
ਮੈਂ ਤੈਨੂੰ ਤੈਨੂੰ ਪਾਈ ਠੀਕ ਹੈ,
ਇਹ ਚੀਜ਼ਾਂ ਵੀ ਅਕਸਰ ਜਿਹੜੀਆਂ ਆਪਾਂ ਦੇਖਣ ਨੂੰ ਮਿਲਦੇ ਆ।
ਦੇਖਣਾ।
ਤੁਸੀਂ ਇੱਕ ਗੱਲ ਕੀਤੀ ਸੀ ਆਡੀਓ ਦੀ। ਦੇਖੋ, ਇੱਕ ਅੱਜ ਸਵੇਰ ਤੋਂ ਇੱਕ ਆਡੀਓ ਵਾਇਰਲ ਹੋ ਰਹੀ ਹੈ, ਕਿਹਦੀ ਆਡੀਓ, ਕਿਹੜੇ ਪੁਲਿਸ ਅਧਿਕਾਰੀਆਂ ਦੀ ਹੈ, ਉਹ ਬਾਰੇ ਅਜੇ ਕੋਈ ਜਾਣਕਾਰੀ ਨਹੀਂ। ਠੀਕ ਹੈ, ਕਿਹਾ ਜਾ ਰਿਹਾ ਕਿ ਫਲਾਂ ਐਸਐਸਪੀ ਦੀ ਆ, ਫਲਾਂ ਡੀਐਸਪੀ ਨੇ ਉਹਦੇ 'ਚ ਵੀ ਉਹ ਵਾਇਰਲ। ਪਹਿਲੀ ਗੱਲ ਤਾਂ ਇਹ ਕਿ ਜੇ ਉਹ ਆਡੀਓ ਸੱਚੀ ਹੈ, ਵੈਸੇ ਤਾਂ ਉਹ ਏਆਈ ਨਾਲ ਜਨਰੇਟਰ ਪੰਜਾਬ ਪੁਲਿਸ ਨੇ ਕਹਿਤਾ ਵੀ ਉਹ ਏਆਈ ਜਨਰੇਟਡ ਹੈ, ਤੇ ਬਹੁਤ ਸਾਰੇ ਆਗੂ ਵੀ ਕਹਿ ਰਹੇ ਆ ਕਿ ਉਹ ਏਆਈ ਨਾਲ ਬਣਾਈ ਹੋਈ ਆ।
ਹੂੰ ਹੂੰ
ਤੇ ਚਲੋ ਅਗਰ ਮੰਨ ਲਓ ਹੈ ਤਾਂ ਕੀ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਪੰਜਾਬ ਪੁਲਿਸ ਜਾਂ ਕੋਈ ਵੀ ਵਿਭਾਗ ਹੈ ਉਹਦੇ ਵਿੱਚ ਵੀ ਇਹੋ ਜਿਹੇ ਕਈ ਅਧਿਕਾਰੀ ਹੈਗੇ ਆ ਜਿਹੜੇ ਆਪਣੇ ਆਡੀਓ ਹੀ ਵਾਇਰਲ ਕਰਦੇ?
ਹਾਂ ਬਿਲਕੁਲ,
ਹੁਣ ਆਡੀਓ ਵਾਇਰਲ ਕਰੇਗਾ ਕੌਣ? ਮੰਨ ਲਓ ਆਡੀਓ ਇੱਕ ਚਾਰ ਬੰਦੇ ਗੱਲ ਕਰ ਰਹੇ ਆ, ਉਹ ਪੰਜਵੇਂ ਬੰਦੇ ਕੋਲ ਤਾਂ ਆਡੀਓ ਜਾਣੀ ਨਹੀਂ, ਉਹ ਚਾਰ ਬੰਦੇ ਹੀ ਆਡੀਓ ਰਿਕਾਰਡ ਕਰ ਸਕਦੇ ਆ ਨਾ।
ਜਾਣੇ ਨਹੀਂ, ਬਿਲਕੁਲ ਠੀਕ।
ਤਾਂ ਫਿਰ ਇਹਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਉਹਨਾਂ ਦੇ ਫੋਨ, ਜਿਹਦਾ ਮਤਲਬ ਉਹਨਾਂ ਦਾ ਆਪਸੀ ਤਾਲਮੇਲ ਨਹੀਂ ਹੈਗਾ, ਜਾਂ ਤਾਂ ਉਹਨਾਂ ਦੇ ਵਿੱਚ ਅਜਿਹੇ ਅਧਿਕਾਰੀ ਹੈ ਜਿਹੜੇ ਸਰਕਾਰ ਤੋਂ ਖੁਸ਼ ਨਹੀਂ, ਜਿਹੜੇ ਚਾਹੁੰਦੇ ਨੇ ਕਿ ਆਪਾਂ ਆਡੀਓ ਵਾਇਰਲ ਕਰੀਏ ਤਾਂ ਕਿ ਸਰਕਾਰ ਦੀ ਜਿਹੜੀ ਕਿਰਕਰੀ ਹੋਵੇ, ਪ੍ਰਸ਼ਾਸਨ ਦੀ ਕਿਰਕਰੀ ਹੋਵੇ, ਹਨਾ।
ਆ ਫੋਨ ਤਾਂ ਉਹਨਾਂ ਦੇ ਫੋਨ ਦੇ ਵਿੱਚ ਹੀ ਹੈ, ਬਿਲਕੁਲ। ਨਹੀਂ ਬਿਲਕੁਲ, ਉਹਨਾਂ ਨੇ ਤਾਂ ਉਹਦੇ ਨਾਲ
ਹੁਣ ਉਹ ਕਿਹਦੀ ਆਡੀਓ ਆ ਕਿਹਦੀ ਨਹੀਂ ਹੈਗੀ ਇਹ ਤਾਂ ਯਾਰ ਇਹਦੇ 'ਚ ਇਹ ਵੀ ਪਤਾ ਲੱਗਿਆ, ਸ਼ਾਇਦ ਹਾਲੇ ਪੱਕਾ ਨਹੀਂਗਾ, ਜਾਣਕਾਰੀ ਮਿਲ ਰਹੀ ਹੈ ਜਿਹੜੀ ਉੜਦੀ ਉੜਦੀ ਖਬਰ ਕਿ ਸ਼ਾਇਦ ਉਹ 'ਚ ਇੱਕ ਪਰਚਾ ਵੀ ਦਰਜ ਕੀਤਾ ਅਣਪਛਾਤਿਆਂ ਦੇ ਖਿਲਾਫ ਵੀ ਆਡੀਓ ਵਾਇਰਲ ਕਿਹਨੇ ਕੀਤੀ ਹੈ, ਬਣਾਈ ਕਿਹਨੇ ਆ। ਤਾਂ ਉਹ ਹੁਣ ਅਣਪਛਾਤਿਆਂ ਦੇ ਖਿਲਾਫ ਆ, ਦੇਖਦੇ ਆ ਨਾਮਜ਼ਦ ਕੌਣ ਹੁੰਦਾ, ਕਿਵੇਂ ਹੁੰਦਾ, ਕਿਵੇਂ ਕਰਦੀ ਹੈ। ਤਾਂ ਉਸ ਨੂੰ ਲੈ ਕੇ ਅਕਾਲੀ ਦਲ ਅਦਾਲਤ ਗਿਆ, ਹਾਈ ਕੋਰਟ ਉਹਨਾਂ ਨੇ ਰੁਖ ਕੀਤਾ।
ਬਿਲਕੁਲ।
ਤੇ ਜਿਹੜਾ ਚੋਣ ਕਮਿਸ਼ਨ, ਹੁਣ ਆਪਾਂ ਪਹਿਲਾਂ ਵੀ ਦੇਖਿਆ ਕਿ ਅਕਾਲੀ ਦਲ ਨੇ ਐਸਐਸਪੀ ਬਦਲਾਇਆ ਹੋਇਆ ਨਾ ਜਦੋਂ ਤਰਨਤਾਰਨ ਚੋਣਾਂ ਦੇ ਵਿੱਚ, ਉਹਦੀ ਇਕੱਲੀ ਬਦਲੀ ਨਹੀਂ ਹੋਈ, ਉਹ ਸਸਪੈਂਡ ਵੀ ਹੋਇਆ, ਫਿਰ ਡੀਐਸਪੀ ਤੇ ਗਾਜ ਗਿਰੀ।
ਪਹਿਲਾਂ, ਬਿਲਕੁਲ ਸਸਪੈਂਡ ਹੋਇਆ।
ਇੱਦਾਂ ਕਰਕੇ ਇਹ ਚੀਜ਼ ਜਿਹੜੀ ਹੁਣ ਫੇਰ ਹਾਈ ਕੋਰਟ ਚਲਾ ਗਿਆ। ਹੁਣ ਉਸ ਮਾਮਲੇ ਦੇ ਉੱਪਰ ਹਾਈ ਕੋਰਟ ਨੇ ਚੋਣ ਕਮਿਸ਼ਨ ਨੋਟਿਸ ਭੇਜਿਆ, ਚੋਣ ਕਮਿਸ਼ਨ ਤੋਂ ਜਵਾਬ ਮੰਗਿਆ। ਤਾਂ ਹੁਣ ਚੋਣ ਕਮਿਸ਼ਨ ਕੀ ਕਰ ਸਕਦਾ? ਚੋਣ ਕਮਿਸ਼ਨ ਵੱਧ ਤੋਂ ਵੱਧ ਇਹ ਕਰ ਸਕਦਾ ਵੀ ਜਿਹਦੀ ਆਡੀਓ ਨਾਮ ਆ ਰਿਹਾ ਵੀ ਫਲਾਂ ਡੀਐਸਪੀ ਹੈ ਜਾਂ ਫਲਾਂ ਐਸਪੀ, ਕੋਈ ਵੀ ਹੋਵੇ, ਤਾਂ ਹੋ ਸਕਦਾ ਤਬਾਦਲਾ ਹੋ ਜਾਏਗਾ, ਠੀਕ ਹੈ।
ਪਤਾ ਬਿਲਕੁਲ।
ਤਾਂ ਉਸ ਤੋਂ ਬਾਅਦ ਇਹ ਜਿਹੜੇ Akali Dal ਨੇ ਇਹ ਵੀ ਕਿਹਾ ਕਿ ਚੋਣਾਂ ਦੇ ਵਿੱਚ ਸੀਆਰਪੀਐਫ ਲਾਈ ਜਾਵੇ। ਅਕਾਲੀ ਦਲ ਨੇ ਇਹ ਵੀ ਕਿਹਾ ਕਿ ਇਸ ਆਡੀਓ ਦੀ ਸੀਬੀਆਈ ਜਾਂਚ ਹੋਵੇ। ਤੇ ਅਕਾਲੀ ਦਲ ਨੇ ਇਹ ਵੀ ਕਿਹਾ ਕਿ ਜਿੰਨੇ ਧੱਕਾ ਮੁੱਕੀ ਹੋ ਰਹੀ ਹੈ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਕਾਰਵਾਈ ਕੀਤੀ ਜਾਵੇ, ਠੀਕ ਹੈ।
ਕਾਰਵਾਈ ਕਿਹਦੇ ਹੁੰਦੀ ਆ, ਨਹੀਂ ਹੁੰਦੀ, ਜਾਂ ਪਹਿਲਾਂ ਕੀ ਹੋਇਆ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ, ਆਪਾਂ ਗੱਲ ਕਰ ਚੁੱਕੇ ਆ। ਪਰ ਜਿਹੜੀ ਗੱਲ ਆਡੀਓ ਦੀ ਹੈ, ਆਡੀਓ AI generated ਹੈ ਕਿ ਨਹੀਂ ਹੈ, ਇੱਕ ਜਾਂਚ ਦਾ ਵਿਸ਼ਾ ਹੈ, ਠੀਕ ਹੈ।
ਜਾਂ ਨਹੀਂ,
ਜਾਂਚ ਹੋਣੀ ਨਹੀਂ ਹੋਣੀ ਜਾਂ ਕਦੋਂ ਹੋਏਗੀ, ਹਰ ਪਾਰਟੀ ਨੇ ਇੱਕ ਆਪਣਾ ਨਾਮ ਦਰਜ ਕਰਾਉਣਾ ਹੁੰਦਾ ਵੀ ਹਾਂ ਅਸੀਂ ਪਾਰਟੀ ਹੈਗੇ ਆ। ਜਿਵੇਂ ਹੁਣ ਅਕਾਲੀ ਦਲ ਹੈ, ਮੰਨ ਲਓ ਕਾਂਗਰਸ ਹੈ, ਹੋ ਸਕਦਾ ਕਾਂਗਰਸ ਕੋਰਟ ਚਲੀ ਜਾਂਦੀ, ਠੀਕ ਹੈ, ਉਸ ਤੋਂ ਪਹਿਲਾਂ ਅਕਾਲੀ ਦਲ ਚਲਾ ਗਿਆ।
ਬਿਲਕੁਲ।
ਪਰ ਇਹਨਾਂ ਦਿਨਾਂ ਦੇ ਵਿੱਚ ਇੱਕ ਆਪਾਂ ਚੀਜ਼ ਦੇਖ ਰਹੇ ਹਾਂ, ਜੇ ਆਪਾਂ ਸਿਆਸੀ ਗਲਿਆਰਿਆਂ ਦੀ ਗੱਲ ਕਰੀਏ ਤਾਂ ਜਿਹੜਾ ਅਕਾਲੀ ਦਲ ਹੈ ਉਹ ਕੁਝ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਬੂਸਟ ਨਜ਼ਰ ਆ ਰਿਹਾ ਤੇ ਕੁਝ ਲੋਕਾਂ ਦੇ ਵਿੱਚ ਵੀ ਜ਼ਿਆਦਾ ਜਾ ਰਿਹਾ।
ਕਾਲੀ ਚਲਾ ਗਿਆ, ਬੂਸਟ ਨਜ਼ਰ ਆ ਰਿਹਾ ਵਾ। ਬਿਲਕੁਲ,
ਅਕਾਲੀ ਦਲ ਦੇ ਲੀਡਰ ਨੇ ਤੇ ਔਰ ਜਦੋਂ ਕੋਈ ਵੀ ਗੱਲ ਹੁੰਦੀ ਹੈ ਉਸ ਨੂੰ ਲੈ ਕੇ ਅਕਾਲੀ ਦਲ ਸਭ ਤੋਂ ਪਹਿਲਾਂ ਜਿਹੜਾ ਅੱਗੇ ਨਜ਼ਰ ਆਉਂਦਾ।
ਜਾਣੀ ਕਿ ਚਰਚਾ ਹੀ ਅਕਾਲੀ ਦਲ ਦੀ ਹੋ ਰਹੀ ਆਪਾਂ
ਬਿਲਕੁਲ ਚਰਚਾ ਜਿਹੜੀ ਹੈਗੀ ਚਾਹੇ ਨੈਗੇਟਿਵ ਆ ਚਾਹੇ ਪੋਜ਼ਿਟਿਵ ਆ, ਅਕਾਲੀ ਦਲ ਦੀ ਜ਼ਿਆਦਾ ਚਰਚਾ ਆਪਾਂ ਦੇਖਣ ਨੂੰ ਕਾਫੀ ਪਿਛਲੇ ਲਗਭਗ ਜਦੋਂ ਤਰਨ ਤਾਰਨ ਦੀਆਂ ਚੋਣਾਂ, ਉਸ ਤੋਂ ਬਾਅਦ ਆਪਾਂ ਅਕਾਲੀ ਦਲ ਦੀ ਜਿਹੜੀ ਚਰਚਾ ਅਕਸਰ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਉਹਦੇ ਲੀਡਰਾਂ ਦੀ, ਅਕਾਲੀ ਦਲ ਦੇ ਕਿਸੇ।
ਚੋਣ
ਤਾਂ ਜਿਹੜੀ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਵੀ ਸਵੇਰੇ ਅੱਜ ਆਡੀਓ ਦੀ ਜਿਹੜੀ ਉਹ ਪਾਈ ਹੈ, ਜਿਹੜੀ ਉਹਦਾ ਪੋਸਟ ਪਾਈ ਹੈ ਤੇ ਉਹ ਸਭ ਤੋਂ ਪਹਿਲਾਂ ਸੁਖਬੀਰ ਬਾਦਲ ਨੇ ਪਾਈ ਹੈ, ਠੀਕ ਹੈ।
ਉਹ ਐਕਸ ਟਵਿੱਟਰ ਤੇ ਪਾਈ ਹੈ ਸੁਖਬੀਰ ਸਿੰਘ। ਬਿਲਕੁਲ।
ਸੁਖਬੀਰ ਬਾਦਲ ਨੂੰ ਕਿੱਥੋਂ ਪਤਾ ਲੱਗਿਆ, ਕਿਹਨੇ ਦੱਸਿਆ ਜਾਂ ਕਿਵੇਂ ਆ ਗਈ, ਤਾਂ ਇਹ ਤਾਂ ਹਾਲੇ ਮੈਨੂੰ ਲੱਗਦਾ ਵੀ ਉਹ ਲੀਡਰ ਹੈਗੇ ਨੇ ਸਥਾਨਕ, ਆਡੀਓ ਚਲੀ ਗਈ ਤੇ ਉਹਨਾਂ ਨੇ ਜਾ ਕੇ ਪੋਸਟ ਪਾਤੀ।
ਜੀ ਜੀ
ਤਾਂ ਇਸ ਕਰਕੇ ਅਕਾਲੀ ਦਲ ਕਾਫੀ ਪਹਿਲਾਂ ਦੇ ਨਾਲੋਂ ਬੂਸਟ ਨਜ਼ਰ ਆ ਰਿਹਾ, ਲੋਕਾਂ ਦੇ ਵਿੱਚ ਜਾ ਰਿਹਾ। ਤੇ ਜਿਹੜੀ ਅਦਾਲਤੀ ਕਾਰਵਾਈ ਹੈ, ਹੁਣ ਸੋਮਵਾਰ ਨੂੰ ਚੋਣ ਕਮਿਸ਼ਨ ਕੀ ਕਹੇਗਾ, ਜਾਂ ਉਸ ਤੋਂ ਪਹਿਲੇ ਕੋਈ ਕਾਰਵਾਈ ਹੋ ਜਾਂਦੀ ਹੈ, ਠੀਕ ਹੈ, ਜਾਂ ਉਸ ਤੋਂ ਪਹਿਲੇ ਚੋਣ ਕਮਿਸ਼ਨ ਕੋਈ ਕਾਰਵਾਈ ਕਰ ਦਿੰਦਾ, ਇਹ ਅਜੇ ਜਾਂਚ ਦਾ ਵਿਸ਼ਾ ਹੈ।
ਜੀ
ਪਰ ਹੁਣ ਸੋਮਵਾਰ ਤੱਕ ਕੀ ਕਾਰਵਾਈ ਹੋਏਗੀ ਅਜੇ ਦੇਖਣ ਨੂੰ।
ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਇਸ ਚੋਣਾਂ ਨੂੰ ਲੈ ਕੇ ਜੋ ਪੂਰੇ ਪੰਜਾਬ ਦੇ ਵਿੱਚ ਹੰਗਾਮਾ ਦੇਖਣ ਨੂੰ ਮਿਲਿਆ, ਤਾਂ ਉਹਦੇ ਵਿੱਚ ਅਸੀਂ ਤੁਹਾਨੂੰ ਕੁਝ ਸ਼ਹਿਰ ਦਾ ਵੀ ਜ਼ਿਕਰ ਕੀਤਾ ਤੇ ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਉਸ ਆਡੀਓ ਨੂੰ ਲੈ ਕੇ ਕੋਰਟ ਦੇ ਵਿੱਚ ਗਿਆ, ਤਾਂ ਕੋਰਟ ਨੇ ਜਿਹੜੀ ਹੈ ਸੋਮਵਾਰ ਨੂੰ ਜਿਹੜੀ ਹੈ ਮੁੜ ਦੁਬਾਰਾ ਜਿਹੜੀ ਹੈ ਸੁਣਵਾਈ ਕਰਨੀ ਹੈ। ਤਾਂ ਆਖਰਕਾਰ ਕਿਹੜਾ ਉਹ ਅਧਿਕਾਰੀ ਹੋਵੇਗਾ ਜਿਹਦੇ ਉੱਪਰ ਗਾਜ ਗਿਰੇਗੀ, ਉਹ ਅਸੀਂ ਤੁਹਾਨੂੰ ਮੁੜ ਦੁਬਾਰਾ ਇਸੇ ਪ੍ਰੋਗਰਾਮ Bolda Punjab ਦੇ ਵਿੱਚ ਜਿਹੜੀ ਸੰਖੇਪ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।